ਸੁਰੱਖਿਅਤ ਬਚਾ ਲਿਆ ਜਾਂਦਾ। ਦਰਅਸਲ ਇਹ ਘਟਨਾ ਬੁੱਧਵਾਰ ਨੂੰ ਉਸ ਵੇਲੇ ਵਾਪਰੀ ਜਦੋਂ ਇੱਕ ਜਹਾਜ਼ ਨਾਈਜੀਰੀਆ ਦੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵੱਲ ਵਧ ਰਿਹਾ ਸੀ। ਲੈਂਡਿੰਗ ਤੋਂ ਥੋੜ੍ਹੀ ਦੇਰ ਪਹਿਲਾਂ ਖੱਬੇ ਇੰਜਣ ਦੇ ਵਿੱਚ ਜ਼ਬਰਦਸਤ ਧਮਾਕਾ ਹੁੰਦਾ। ਯਾਤਰੀਆਂ ਨੇ ਦੱਸਿਆ ਕਿ ਪਹਿਲਾਂ ਇੱਕ ਅਜੀਬ ਅਤੇ ਉੱਚੀ ਆਵਾਜ਼ ਸੁਣਾਈ ਦਿੱਤੀ, ਫਿਰ ਇੰਜਣ ਦਾ ਹਿੱਸਾ ਨੁਕਸਾਨਿਆ ਗਿਆ। ਜਹਾਜ਼ ਸੈਂਕੜੇ ਫੁੱਟ ਉਚਾਈ ਦੇ ਉੱਪਰ ਸੀ, ਜਿਸ ਤੋਂ ਬਾਅਦ ਦਹਿਸ਼ਤ ਦੇ ਵਿੱਚ ਮਾਹੌਲ ਤਬਦੀਲ ਹੋ ਜਾਂਦਾ। ਧਮਾਕੇ ਤੋਂ ਬਾਅਦ ਜਹਾਜ਼ ਦੇ ਵਿੱਚ ਬੈਠੇ ਯਾਤਰੀ ਅਚਾਨਕ ਡਰ ਜਾਂਦੇ ਨੇ। ਕੁਝ ਲੋਕਾਂ ਨੇ ਆਪਣੇ ਫੋਨ ਦੇ ਵਿੱਚ, ਮੋਬਾਈਲ ਫੋਨ ਦੇ ਕੈਮਰੇ ਦੇ ਵਿੱਚ ਵੀਡੀਓ ਬਣਾਈ। ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕਾ ਇੰਜਣ ਦੇ ਵਿੱਚੋਂ ਅੱਗ ਦੀਆਂ ਚੰਗਿਆਰੀਆਂ, ਧੂੰਆਂ ਦਿਖ ਰਿਹਾ ਤੇ ਧੂਏ ਦੀ ਆਵਾਜ਼ ਵੀ ਆ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਫੈਲੀ ਤੇ ਉਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਹਵਾਈ ਸੁਰੱਖਿਆ ਬਾਰੇ ਚਿੰਤਾ ਫੈਲ ਗਈ। ਇੰਜਣ ਫੇਲ ਹੋਣ ਤੋਂ ਬਾਅਦ ਜਹਾਜ਼ ਕੁਝ ਸਮੇਂ ਲਈ ਇੰਜਣ ਦੂਜੇ ਇੰਜਣ ਦੀ ਮਦਦ ਦੇ ਨਾਲ ਉੱਡਦਾ ਰਿਹਾ। ਪਾਇਲਟਾਂ ਨੇ ਸਮਝਦਾਰੀ ਵਰਤੀ, ਐਮਰਜੈਂਸੀ ਦਾ ਐਲਾਨ ਕੀਤਾ, ਨੇੜਲੇ ਹਵਾਈ ਅੱਡੇ ਵੱਲ ਰੁਖ ਕੀਤਾ। ਜਹਾਜ਼ ਨੇ ਸਫਲਤਾਪੂਰਵਕ ਲੈਂਡਿੰਗ ਕੀਤੀ ਤੇ ਅੱਸੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਪਰ ਜਿਸ ਤਰੀਕੇ ਇਹ ਜਿਹੜਾ ਮਾਹੌਲ ਬਣਦਾ ਕਿ ਧਮਾਕਾ ਹੁੰਦਾ, ਧਮਾਕੇ ਕਾਰਨ ਜਹਾਜ਼ ਦੇ ਖੱਬੇ ਇੰਜਣ ਅਤੇ ਬਾਹਰਲੇ ਹਿੱਸੇ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਦਾ, ਪਰ ਬਚਾਅ ਹੀ ਰਹਿੰਦਾ। ਪਾਇਲਟਾਂ ਦੀ ਇਹ ਸਮਝਦਾਰੀ ਰਹਿੰਦੀ ਹੈ ਕਿ ਕਿਸੇ ਵੀ ਯਾਤਰੀ ਨੂੰ ਕੋਈ ਮਾਮੂਲੀ ਜਿਹੀ ਸੱਟ ਤੱਕ ਵੀ ਨਹੀਂ ਲੱਗਦੀ। ਇਸ ਘਟਨਾ ਦੇ ਨਾਈਜੀਰੀਆ ਦੇ ਵਿੱਚ ਹਵਾਬਾਜ਼ੀ ਸੁਰੱਖਿਆ ਅਤੇ ਜਹਾਜ਼ਾਂ ਦੀ ਤਕਨੀਕੀ ਜਾਂਚ ਬਾਰੇ ਨਵੇਂ ਸਵਾਲ ਖੜ੍ਹੇ ਕਰ ਦਿੱਤੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਇੰਜਣ ਦੀ ਨਿਯਮਤ ਮੁਰੰਮਤ ਅਤੇ ਸੁਰੱਖਿਆ ਜਾਂਚ ਬਹੁਤ ਜ਼ਰੂਰੀ ਹੈ। ਪਿਛਲੇ ਸਾਲਾਂ ਵਿੱਚ ਨਾਈਜੀਰੀਆ ਦੇ ਵਿੱਚ ਕਈ ਵੱਡੇ ਹਵਾਈ ਹਾਦਸੇ ਵਾਪਰ ਚੁੱਕੇ ਨੇ, ਜਿਸ ਕਾਰਨ ਸਰਕਾਰ ਅਤੇ ਹਵਾਈ ਅਧਿਕਾਰੀਆਂ ਦੇ ਉੱਪਰ ਦਬਾਅ ਬਣਿਆ ਹੋਇਆ ਜਿਹੜਾ। ਉਸ ਤੋਂ ਬਾਅਦ ਫਿਲਹਾਲ ਹਾਦਸੇ ਦੇ ਕਾਰਨਾਂ ਦੀ ਜਾਂਚ ਪੜਤਾਲ ਆ ਜਿਹੜੀ ਉਹ ਕੀਤੀ ਜਾ ਰਹੀ ਆ। ਇਸ ਦੇ ਨਾਲ ਲੋਕਾਂ ਦੇ ਵਿੱਚ ਇਸ ਵਕਤ ਡਰ ਦਾ ਮਾਹੌਲ ਵੀ ਬਣਿਆ। ਅਸਮਾਨ ਦੇ ਵਿੱਚ ਉੱਡਦੇ ਜਹਾਜ਼ ਦੇ ਇੰਜਣ ਦੇ ਵਿੱਚ ਜ਼ਬਰਦਸਤ ਧਮਾਕਾ ਹੋ ਜਾਂਦਾ। ਉਸ ਵਕਤ ਇਸ ਜਹਾਜ਼ ਦੇ ਵਿੱਚ ਅੱਸੀ ਯਾਤਰੀ ਮੌਜੂਦ ਹੁੰਦੇ ਨੇ। ਅਚਾਨਕ ਯਾਤਰੀਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਮਾਹੌਲ ਦਹਿਸ਼ਤ ਦਾ, ਤਣਾਅ ਦਾ ਬਣ ਜਾਂਦਾ। ਦਰਅਸਲ ਨਾਈਜੀਰੀਆ ਦੇ ਵਿੱਚ ਇੱਕ ਘਰੇਲੂ ਉਡਾਣ ਦੌਰਾਨ ਉਸ ਵਕਤ ਵੱਡੇ ਹਾਦਸੇ ਦੇ ਕਾਰਨ ਬਣ ਜਾਂਦੇ ਨੇ ਜਦੋਂ ਏਅਰ ਪੀਸ ਏਅਰਲਾਈਨ ਹੈ ਜਿਹੜੀ, ਉਸ ਦੇ ਇੱਕ ਜਹਾਜ਼ ਦੇ ਖੱਬੇ ਇੰਜਣ ਦੇ ਵਿੱਚ ਅਸਮਾਨ ਦੇ ਵਿੱਚ, ਹਵਾ ਦੇ ਵਿੱਚ ਜ਼ਬਰਦਸਤ ਸ਼ਕਤੀਸ਼ਾਲੀ ਜਿਹੜਾ ਧਮਾਕਾ ਹੋ ਜਾਂਦਾ। ਉਸ ਸਮੇਂ ਜਹਾਜ਼ ਦੇ ਵਿੱਚ ਲਗਭਗ ਅੱਸੀ ਯਾਤਰੀ ਸਵਾਰ ਸੀ, ਪਰ ਖੁਸ਼ਕਿਸਮਤੀ ਇਹ ਰਹਿੰਦੀ ਆ ਕਿ ਪਾਇਲਟਾਂ ਦੀ ਸਮਝਦਾਰੀ ਅਤੇ ਤੁਰੰਤ ਕਾਰਵਾਈ ਦੇ ਕਾਰਨ ਸਾਰੇ ਯਾਤਰੀਆਂ ਨੂੰ ਸੁਰੱਖਿਅਤ ਬਚਾ ਲਿਆ ਜਾਂਦਾ। ਦਰਅਸਲ ਇਹ ਘਟਨਾ ਬੁੱਧਵਾਰ ਨੂੰ ਉਸ ਵੇਲੇ ਵਾਪਰੀ ਜਦੋਂ ਇੱਕ ਜਹਾਜ਼ ਨਾਈਜੀਰੀਆ ਦੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵੱਲ ਵਧ ਰਿਹਾ ਸੀ। ਲੈਂਡਿੰਗ ਤੋਂ ਥੋੜ੍ਹੀ ਦੇਰ ਪਹਿਲਾਂ ਖੱਬੇ ਇੰਜਣ ਦੇ ਵਿੱਚ ਜ਼ਬਰਦਸਤ ਧਮਾਕਾ ਹੁੰਦਾ। ਯਾਤਰੀਆਂ ਨੇ ਦੱਸਿਆ ਕਿ ਪਹਿਲਾਂ ਇੱਕ ਅਜੀਬ ਅਤੇ ਉੱਚੀ ਆਵਾਜ਼ ਸੁਣਾਈ ਦਿੱਤੀ, ਫਿਰ ਇੰਜਣ ਦਾ ਹਿੱਸਾ ਨੁਕਸਾਨਿਆ ਗਿਆ। ਜਹਾਜ਼ ਸੈਂਕੜੇ ਫੁੱਟ ਉਚਾਈ ਦੇ ਉੱਪਰ ਸੀ, ਜਿਸ ਤੋਂ ਬਾਅਦ ਦਹਿਸ਼ਤ ਦੇ ਵਿੱਚ ਮਾਹੌਲ ਤਬਦੀਲ ਹੋ ਜਾਂਦਾ। ਧਮਾਕੇ ਤੋਂ ਬਾਅਦ ਜਹਾਜ਼ ਦੇ ਵਿੱਚ ਬੈਠੇ ਯਾਤਰੀ ਅਚਾਨਕ ਡਰ ਜਾਂਦੇ ਨੇ। ਕੁਝ ਲੋਕਾਂ ਨੇ ਆਪਣੇ ਫੋਨ ਦੇ ਵਿੱਚ, ਮੋਬਾਈਲ ਫੋਨ ਦੇ ਕੈਮਰੇ ਦੇ ਵਿੱਚ ਵੀਡੀਓ ਬਣਾਈ। ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕਾ ਇੰਜਣ ਦੇ ਵਿੱਚੋਂ ਅੱਗ ਦੀਆਂ ਚੰਗਿਆਰੀਆਂ, ਧੂੰਆਂ ਦਿਖ ਰਿਹਾ ਤੇ ਧੂਏ ਦੀ ਆਵਾਜ਼ ਵੀ ਆ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਫੈਲੀ ਤੇ ਉਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਹਵਾਈ ਸੁਰੱਖਿਆ ਬਾਰੇ ਚਿੰਤਾ ਫੈਲ ਗਈ। ਇੰਜਣ ਫੇਲ ਹੋਣ ਤੋਂ ਬਾਅਦ ਜਹਾਜ਼ ਕੁਝ ਸਮੇਂ ਲਈ ਇੰਜਣ ਦੂਜੇ ਇੰਜਣ ਦੀ ਮਦਦ ਦੇ ਨਾਲ ਉੱਡਦਾ ਰਿਹਾ। ਪਾਇਲਟਾਂ ਨੇ ਸਮਝਦਾਰੀ ਵਰਤੀ, ਐਮਰਜੈਂਸੀ ਦਾ ਐਲਾਨ ਕੀਤਾ, ਨੇੜਲੇ ਹਵਾਈ ਅੱਡੇ ਵੱਲ ਰੁਖ ਕੀਤਾ। ਜਹਾਜ਼ ਨੇ ਸਫਲਤਾਪੂਰਵਕ ਲੈਂਡਿੰਗ ਕੀਤੀ ਤੇ ਅੱਸੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਪਰ ਜਿਸ ਤਰੀਕੇ ਇਹ ਜਿਹੜਾ ਮਾਹੌਲ ਬਣਦਾ ਕਿ ਧਮਾਕਾ ਹੁੰਦਾ, ਧਮਾਕੇ ਕਾਰਨ ਜਹਾਜ਼ ਦੇ ਖੱਬੇ ਇੰਜਣ ਅਤੇ ਬਾਹਰਲੇ ਹਿੱਸੇ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਦਾ, ਪਰ ਬਚਾਅ ਹੀ ਰਹਿੰਦਾ। ਪਾਇਲਟਾਂ ਦੀ ਇਹ ਸਮਝਦਾਰੀ ਰਹਿੰਦੀ ਹੈ ਕਿ ਕਿਸੇ ਵੀ ਯਾਤਰੀ ਨੂੰ ਕੋਈ ਮਾਮੂਲੀ ਜਿਹੀ ਸੱਟ ਤੱਕ ਵੀ ਨਹੀਂ ਲੱਗਦੀ। ਇਸ ਘਟਨਾ ਦੇ ਨਾਈਜੀਰੀਆ ਦੇ ਵਿੱਚ ਹਵਾਬਾਜ਼ੀ ਸੁਰੱਖਿਆ ਅਤੇ ਜਹਾਜ਼ਾਂ ਦੀ ਤਕਨੀਕੀ ਜਾਂਚ ਬਾਰੇ ਨਵੇਂ ਸਵਾਲ ਖੜ੍ਹੇ ਕਰ ਦਿੱਤੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਇੰਜਣ ਦੀ ਨਿਯਮਤ ਮੁਰੰਮਤ ਅਤੇ ਸੁਰੱਖਿਆ ਜਾਂਚ ਬਹੁਤ ਜ਼ਰੂਰੀ ਹੈ। ਪਿਛਲੇ ਸਾਲਾਂ ਵਿੱਚ ਨਾਈਜੀਰੀਆ ਦੇ ਵਿੱਚ ਕਈ ਵੱਡੇ ਹਵਾਈ ਹਾਦਸੇ ਵਾਪਰ ਚੁੱਕੇ ਨੇ, ਜਿਸ ਕਾਰਨ ਸਰਕਾਰ ਅਤੇ ਹਵਾਈ ਅਧਿਕਾਰੀਆਂ ਦੇ ਉੱਪਰ ਦਬਾਅ ਬਣਿਆ ਹੋਇਆ ਜਿਹੜਾ। ਉਸ ਤੋਂ ਬਾਅਦ ਫਿਲਹਾਲ ਹਾਦਸੇ ਦੇ ਕਾਰਨਾਂ ਦੀ ਜਾਂਚ ਪੜਤਾਲ ਆ ਜਿਹੜੀ ਉਹ ਕੀਤੀ ਜਾ ਰਹੀ ਆ। ਇਸ ਦੇ ਨਾਲ ਲੋਕਾਂ ਦੇ ਵਿੱਚ ਇਸ ਵਕਤ ਡਰ ਦਾ ਮਾਹੌਲ ਵੀ ਬਣਿਆ। ਅਸਮਾਨ ਦੇ ਵਿੱਚ ਉੱਡਦੇ ਜਹਾਜ਼ ਦੇ ਇੰਜਣ ਦੇ ਵਿੱਚ ਜ਼ਬਰਦਸਤ ਧਮਾਕਾ ਹੋ ਜਾਂਦਾ। ਉਸ ਵਕਤ ਇਸ ਜਹਾਜ਼ ਦੇ ਵਿੱਚ ਅੱਸੀ ਯਾਤਰੀ ਮੌਜੂਦ ਹੁੰਦੇ ਨੇ। ਅਚਾਨਕ ਯਾਤਰੀਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਮਾਹੌਲ ਦਹਿਸ਼ਤ ਦਾ, ਤਣਾਅ ਦਾ ਬਣ ਜਾਂਦਾ। ਦਰਅਸਲ ਨਾਈਜੀਰੀਆ ਦੇ ਵਿੱਚ ਇੱਕ ਘਰੇਲੂ ਉਡਾਣ ਦੌਰਾਨ ਉਸ ਵਕਤ ਵੱਡੇ ਹਾਦਸੇ ਦੇ ਕਾਰਨ ਬਣ ਜਾਂਦੇ ਨੇ, ਜਦੋਂ ਏਅਰ ਪੀਸ ਏਅਰਲਾਈਨ ਹੈ ਜਿਹੜੀ ਉਸ ਦੇ ਇੱਕ ਜਹਾਜ਼ ਦੇ ਖੱਬੇ ਇੰਜਣ ਦੇ ਵਿੱਚ ਅਸਮਾਨ ਦੇ ਵਿੱਚ ਹਵਾ ਦੇ ਵਿੱਚ ਜ਼ਬਰਦਸਤ ਸ਼ਕਤੀਸ਼ਾਲੀ ਜਿਹੜਾ ਧਮਾਕਾ ਹੋ ਜਾਂਦਾ। ਉਸ ਸਮੇਂ ਜਹਾਜ਼ ਦੇ ਵਿੱਚ ਲਗਭਗ ਅੱਸੀ ਯਾਤਰੀ ਸਵਾਰ ਸੀ, ਪਰ ਖੁਸ਼ਕਿਸਮਤੀ ਇਹ ਰਹਿੰਦੀ ਆ ਕਿ ਪਾਇਲਟਾਂ ਦੀ ਸਮਝਦਾਰੀ ਅਤੇ ਤੁਰੰਤ ਕਾਰਵਾਈ ਦੇ ਕਾਰਨ ਸਾਰੇ ਯਾਤਰੀਆਂ ਨੂੰ ਸੁਰੱਖਿਅਤ ਬਚਾ ਲਿਆ ਜਾਂਦਾ। ਦਰਅਸਲ ਇਹ ਘਟਨਾ ਬੁੱਧਵਾਰ ਨੂੰ ਉਸ ਵੇਲੇ ਵਾਪਰੀ ਜਦੋਂ ਇੱਕ ਜਹਾਜ਼ ਨਾਈਜੀਰੀਆ ਦੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵੱਲ ਵਧ ਰਿਹਾ ਸੀ। ਲੈਂਡਿੰਗ ਤੋਂ ਥੋੜ੍ਹੀ ਦੇਰ ਪਹਿਲਾਂ ਖੱਬੇ ਇੰਜਣ ਦੇ ਵਿੱਚ ਜ਼ਬਰਦਸਤ ਧਮਾਕਾ ਹੁੰਦਾ। ਯਾਤਰੀਆਂ ਨੇ ਦੱਸਿਆ ਕਿ ਪਹਿਲਾਂ ਇੱਕ ਅਜੀਬ ਅਤੇ ਉੱਚੀ ਆਵਾਜ਼ ਸੁਣਾਈ ਦਿੱਤੀ, ਫਿਰ ਇੰਜਣ ਦਾ ਹਿੱਸਾ ਨੁਕਸਾਨਿਆ ਗਿਆ। ਜਹਾਜ਼ ਸੈਂਕੜੇ ਫੁੱਟ ਉਚਾਈ ਦੇ ਉੱਪਰ ਸੀ, ਜਿਸ ਤੋਂ ਬਾਅਦ ਦਹਿਸ਼ਤ ਦੇ ਵਿੱਚ ਮਾਹੌਲ ਤਬਦੀਲ ਹੋ ਜਾਂਦਾ। ਧਮਾਕੇ ਤੋਂ ਬਾਅਦ ਜਹਾਜ਼ ਦੇ ਵਿੱਚ ਬੈਠੇ ਯਾਤਰੀ ਅਚਾਨਕ ਡਰ ਜਾਂਦੇ ਨੇ। ਕੁਝ ਲੋਕਾਂ ਨੇ ਆਪਣੇ ਫੋਨ ਦੇ ਵਿੱਚ, ਮੋਬਾਈਲ ਫੋਨ ਦੇ ਕੈਮਰੇ ਦੇ ਵਿੱਚ ਵੀਡੀਓ ਬਣਾਈ। ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕਾ ਇੰਜਣ ਦੇ ਵਿੱਚੋਂ ਅੱਗ ਦੀਆਂ ਚੰਗਿਆਰੀਆਂ, ਧੂੰਆਂ ਦਿਖ ਰਿਹਾ ਤੇ ਧੂਏ ਦੀ ਆਵਾਜ਼ ਵੀ ਆ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਫੈਲੀ ਤੇ ਉਸ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਹਵਾਈ ਸੁਰੱਖਿਆ ਬਾਰੇ ਚਿੰਤਾ ਫੈਲ ਗਈ। ਇੰਜਣ ਫੇਲ ਹੋਣ ਤੋਂ ਬਾਅਦ ਜਹਾਜ਼ ਕੁਝ ਸਮੇਂ ਲਈ ਇੰਜਣ ਦੂਜੇ ਇੰਜਣ ਦੀ ਮਦਦ ਦੇ ਨਾਲ ਉੱਡਦਾ ਰਿਹਾ। ਪਾਇਲਟਾਂ ਨੇ ਸਮਝਦਾਰੀ ਵਰਤੀ, ਐਮਰਜੈਂਸੀ ਦਾ ਐਲਾਨ ਕੀਤਾ, ਨੇੜਲੇ ਹਵਾਈ ਅੱਡੇ ਵੱਲ ਰੁਖ ਕੀਤਾ। ਜਹਾਜ਼ ਨੇ ਸਫਲਤਾਪੂਰਵਕ ਲੈਂਡਿੰਗ ਕੀਤੀ ਤੇ ਅੱਸੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਪਰ ਜਿਸ ਤਰੀਕੇ ਇਹ ਜਿਹੜਾ ਮਾਹੌਲ ਬਣਦਾ ਕਿ ਧਮਾਕਾ ਹੁੰਦਾ, ਧਮਾਕੇ ਕਾਰਨ ਜਹਾਜ਼ ਦੇ ਖੱਬੇ ਇੰਜਣ ਅਤੇ ਬਾਹਰਲੇ ਹਿੱਸੇ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਦਾ, ਪਰ ਬਚਾਅ ਹੀ ਰਹਿੰਦਾ। ਪਾਇਲਟਾਂ ਦੀ ਇਹ ਸਮਝਦਾਰੀ ਰਹਿੰਦੀ ਹੈ ਕਿ ਕਿਸੇ ਵੀ ਯਾਤਰੀ ਨੂੰ ਕੋਈ ਮਾਮੂਲੀ ਜਿਹੀ ਸੱਟ ਤੱਕ ਵੀ ਨਹੀਂ ਲੱਗਦੀ। ਇਸ ਘਟਨਾ ਦੇ ਨਾਈਜੀਰੀਆ ਦੇ ਵਿੱਚ ਹਵਾਬਾਜ਼ੀ ਸੁਰੱਖਿਆ ਅਤੇ ਜਹਾਜ਼ਾਂ ਦੀ ਤਕਨੀਕੀ ਜਾਂਚ ਬਾਰੇ ਨਵੇਂ ਸਵਾਲ ਖੜ੍ਹੇ ਕਰ ਦਿੱਤੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਇੰਜਣ ਦੀ ਨਿਯਮਤ ਮੁਰੰਮਤ ਅਤੇ ਸੁਰੱਖਿਆ ਜਾਂਚ ਬਹੁਤ ਜ਼ਰੂਰੀ ਹੈ। ਪਿਛਲੇ ਸਾਲਾਂ ਵਿੱਚ ਨਾਈਜੀਰੀਆ ਦੇ ਵਿੱਚ ਕਈ ਵੱਡੇ ਹਵਾਈ ਹਾਦਸੇ ਵਾਪਰ ਚੁੱਕੇ ਨੇ, ਜਿਸ ਕਾਰਨ ਸਰਕਾਰ ਅਤੇ ਹਵਾਈ ਅਧਿਕਾਰੀਆਂ ਦੇ ਉੱਪਰ ਦਬਾਅ ਬਣਿਆ ਹੋਇਆ। ਜਿਹੜਾ ਉਸ ਤੋਂ ਬਾਅਦ ਫਿਲਹਾਲ ਹਾਦਸੇ ਦੇ ਕਾਰਨਾਂ ਦੀ ਜਾਂਚ ਪੜਤਾਲ ਆ ਜਿਹੜੀ ਉਹ ਕੀਤੀ ਜਾ ਰਹੀ ਆ। ਇਸ ਦੇ ਨਾਲ ਲੋਕਾਂ ਦੇ ਵਿੱਚ ਇਸ ਵਕਤ ਡਰ ਦਾ ਮਾਹੌਲ ਵੀ ਬਣਿਆ। ਅਸਮਾਨ ਦੇ ਵਿੱਚ ਉੱਡਦੇ ਜਹਾਜ਼ ਦੇ ਇੰਜਣ ਦੇ ਵਿੱਚ ਜ਼ਬਰਦਸਤ ਧਮਾਕਾ ਹੋ ਜਾਂਦਾ। ਉਸ ਵਕਤ ਇਸ ਜਹਾਜ਼ ਦੇ ਵਿੱਚ ਅੱਸੀ ਯਾਤਰੀ ਮੌਜੂਦ ਹੁੰਦੇ ਨੇ। ਅਚਾਨਕ ਯਾਤਰੀਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਮਾਹੌਲ ਦਹਿਸ਼ਤ ਦਾ, ਤਣਾਅ ਦਾ ਬਣ ਜਾਂਦਾ। ਦਰਅਸਲ ਨਾਈਜੀਰੀਆ ਦੇ ਵਿੱਚ ਇੱਕ ਘਰੇਲੂ ਉਡਾਣ ਦੌਰਾਨ ਉਸ ਵਕਤ ਵੱਡੇ ਹਾਦਸੇ ਦੇ ਕਾਰਨ ਬਣ ਜਾਂਦੇ ਨੇ, ਜਦੋਂ ਏਅਰ ਪੀਸ ਏਅਰਲਾਈਨ ਹੈ ਜਿਹੜੀ, ਉਸ ਦੇ ਇੱਕ ਜਹਾਜ਼ ਦੇ ਖੱਬੇ ਇੰਜਣ ਦੇ ਵਿੱਚ ਅਸਮਾਨ ਦੇ ਵਿੱਚ, ਹਵਾ ਦੇ ਵਿੱਚ ਜ਼ਬਰਦਸਤ ਸ਼ਕਤੀਸ਼ਾਲੀ ਜਿਹੜਾ ਧਮਾਕਾ ਹੋ ਜਾਂਦਾ। ਉਸ ਸਮੇਂ ਜਹਾਜ਼ ਦੇ ਵਿੱਚ ਲਗਭਗ ਅੱਸੀ ਯਾਤਰੀ ਸਵਾਰ ਸੀ, ਪਰ ਖੁਸ਼ਕਿਸਮਤੀ ਇਹ ਰਹਿੰਦੀ ਆ ਕਿ ਪਾਇਲਟਾਂ ਦੀ ਸਮਝਦਾਰੀ ਅਤੇ ਤੁਰੰਤ ਕਾਰਵਾਈ ਦੇ ਕਾਰਨ ਸਾਰੇ ਯਾਤਰੀਆਂ ਨੂੰ ਸੁਰੱਖਿਅਤ ਬਚਾ ਲਿਆ ਜਾਂਦਾ। ਦਰਅਸਲ ਇਹ ਘਟਨਾ ਬੁੱਧਵਾਰ ਨੂੰ ਉਸ ਵੇਲੇ